ਸਿੱਧੇ ਤੌਰ ਤੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਬੇਖੌਫ ਹੋ ਕੇ ਗੈਰ ਕਾਨੂੰਨੀ ਨਿਰਮਾਣ ਕਰਵਾਏ ਜਾ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੈਂਦੇ SBS ਨਗਰ ਦਾ ਸਾਹਮਣੇ ਆਇਆ ਹੈ, ਜਿੱਥੇ ਮੁੱਖ ਸੜਕ ਤੇ ਹੀ ਰਿਹਾਇਸ਼ੀ ਪਲਾਟ ਵਿੱਚ ਖੁੱਲ੍ਹੇਆਮ ਕਮਰਸ਼ੀਅਲ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ। ਇਹੀ ਨਹੀਂ, ਵਾਰਡ ਨੰਬਰ 56 ਵਿੱਚ ਇਹਨਾਂ ਛੋਟੇ ਲੀਡਰਾਂ ਦੁਆਰਾ 27 ਤੋਂ 28 ਕਮਰਸ਼ੀਅਲ ਇਮਾਰਤਾਂ ਨਾਜਾਇਜ਼ ਤਰੀਕੇ ਦੇ ਨਾਲ ਬਣਾਈਆਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਇਮਾਰਤਾਂ ਦੇ ਮਾਲਕਾਂ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਨੋਟਿਸ ਵੀ ਕੱਢੇ ਗਏ ਨੇ, ਪਰ ਫਿਰ ਵੀ ਧੜੱਲੇ ਨਾਲ ਨਾਜਾਇਜ਼ ਕੰਮ ਜਾਰੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਛੋਟੇ ਲੀਡਰਾਂ ਨੂੰ ਟਰਸਟ ਤੇ ਪ੍ਰਸ਼ਾਸਨ ਦਾ ਕੋਈ ਵੀ ਡਰ ਨਹੀਂ ਹੈ। ਇਹਨਾਂ ਨਾਜਾਇਜ਼ ਨਿਰਮਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਨੋਟਿਸ ਕੱਢੇ ਜਾ ਚੁੱਕੇ ਨੇ। ਲੇਕਿਨ ਚਰਚਾਵਾਂ ਨੇ ਕਿ ਰਾਜਨੀਤਿਕ ਸਰਪ੍ਰਸਤੀ ਹੇਠ ਛੋਟੇ ਲੀਡਰ ਧੜੱਲੇ ਨਾਲ ਨਾਜਾਇਜ਼ ਨਿਰਮਾਣ ਕਰ ਰਹੇ ਨੇ। ਇਹ ਵੀ ਚਰਚਾ ਹੈ ਕਿ ਟਰਸਟ ਦੇ ਕੁਝ ਅਧਿਕਾਰੀਆਂ ਦੀ ਵੀ ਇਸ ਵਿੱਚ ਮਿਲੀ ਭੁਗਤ ਹੋ ਸਕਦੀ ਹੈ। ਇਸੇ ਕਰਕੇ ਹੀ ਬਿਨਾਂ ਕਿਸੇ ਡਰ ਦੇ ਗੈਰ ਕਾਨੂੰਨੀ ਨਿਰਮਾਣ ਦਾ ਬੋਲਬਾਲਾ ਹੈ। ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਕੱਢੇ ਗਏ ਨੋਟਿਸਾਂ ਦੇ ਬਾਵਜੂਦ ਵੀ ਜੇਕਰ ਇਹਨਾਂ ਨਾਜਾਇਜ਼ ਇਮਾਰਤਾਂ ਦਾ ਕੰਮ ਨਹੀਂ ਰੁਕਦਾ, ਤਾਂ ਟਰਸਟ ਦੁਆਰਾ ਇਹਨਾਂ ਦੀ ਅਲਾਟਮੈਂਟ ਰੱਦ ਵੀ ਕੀਤੀ ਜਾ ਸਕਦੀ ਹੈ ਤੇ ਫਿਰ ਇਹਨਾਂ ਇਮਾਰਤਾਂ ਨੂੰ ਢਾਉਣ ਦਾ ਪ੍ਰੋਸੈਸ ਸ਼ੁਰੂ ਹੋ ਸਕਦਾ ਹੈ। News desk report, Janhetaishi. ਲੁਧਿਆਣਾ ਵਿੱਚ ਬਾਹੂਬਲੀ ਲੀਡਰਾਂ ਤੋਂ ਬਾਅਦ ਹੁਣ ਛੋਟੇ ਲੀਡਰ ਵੀ ਪ੍ਰਸ਼ਾਸਨ ਤੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਤ ਇਹ ਨੇ ਕਿ ਹੁਣ ਛੋਟੇ ਲੀਡਰਾਂ ਦੁਆਰਾ ਬਿਨਾਂ ਕਿਸੇ ਡਰ ਦੇ ਸਿੱਧੇ ਤੌਰ ਤੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਬੇਖੌਫ ਹੋ ਕੇ ਗੈਰ ਕਾਨੂੰਨੀ ਨਿਰਮਾਣ ਕਰਵਾਏ ਜਾ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੈਂਦੇ SBS ਨਗਰ ਦਾ ਸਾਹਮਣੇ ਆਇਆ ਹੈ, ਜਿੱਥੇ ਮੁੱਖ ਸੜਕ ਤੇ ਹੀ ਰਿਹਾਇਸ਼ੀ ਪਲਾਟ ਵਿੱਚ ਖੁੱਲ੍ਹੇਆਮ ਕਮਰਸ਼ੀਅਲ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ। ਇਹੀ ਨਹੀਂ, ਵਾਰਡ ਨੰਬਰ 56 ਵਿੱਚ ਇਹਨਾਂ ਛੋਟੇ ਲੀਡਰਾਂ ਦੁਆਰਾ 27 ਤੋਂ 28 ਕਮਰਸ਼ੀਅਲ ਇਮਾਰਤਾਂ ਨਾਜਾਇਜ਼ ਤਰੀਕੇ ਦੇ ਨਾਲ ਬਣਾਈਆਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਇਮਾਰਤਾਂ ਦੇ ਮਾਲਕਾਂ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਨੋਟਿਸ ਵੀ ਕੱਢੇ ਗਏ ਨੇ, ਪਰ ਫਿਰ ਵੀ ਧੜੱਲੇ ਨਾਲ ਨਾਜਾਇਜ਼ ਕੰਮ ਜਾਰੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਛੋਟੇ ਲੀਡਰਾਂ ਨੂੰ ਟਰਸਟ ਤੇ ਪ੍ਰਸ਼ਾਸਨ ਦਾ ਕੋਈ ਵੀ ਡਰ ਨਹੀਂ ਹੈ। ਇਹਨਾਂ ਨਾਜਾਇਜ਼ ਨਿਰਮਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਨੋਟਿਸ ਕੱਢੇ ਜਾ ਚੁੱਕੇ ਨੇ।
ਲੇਕਿਨ ਚਰਚਾਵਾਂ ਨੇ ਕਿ ਰਾਜਨੀਤਿਕ ਸਰਪ੍ਰਸਤੀ ਹੇਠ ਛੋਟੇ ਲੀਡਰ ਧੜੱਲੇ ਨਾਲ ਨਾਜਾਇਜ਼ ਨਿਰਮਾਣ ਕਰ ਰਹੇ ਨੇ। ਇਹ ਵੀ ਚਰਚਾ ਹੈ ਕਿ ਟਰਸਟ ਦੇ ਕੁਝ ਅਧਿਕਾਰੀਆਂ ਦੀ ਵੀ ਇਸ ਵਿੱਚ ਮਿਲੀ ਭੁਗਤ ਹੋ ਸਕਦੀ ਹੈ। ਇਸੇ ਕਰਕੇ ਹੀ ਬਿਨਾਂ ਕਿਸੇ ਡਰ ਦੇ ਗੈਰ ਕਾਨੂੰਨੀ ਨਿਰਮਾਣ ਦਾ ਬੋਲਬਾਲਾ ਹੈ। ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਕੱਢੇ ਗਏ ਨੋਟਿਸਾਂ ਦੇ ਬਾਵਜੂਦ ਵੀ ਜੇਕਰ ਇਹਨਾਂ ਨਾਜਾਇਜ਼ ਇਮਾਰਤਾਂ ਦਾ ਕੰਮ ਨਹੀਂ ਰੁਕਦਾ, ਤਾਂ ਟਰਸਟ ਦੁਆਰਾ ਇਹਨਾਂ ਦੀ ਅਲਾਟਮੈਂਟ ਰੱਦ ਵੀ ਕੀਤੀ ਜਾ ਸਕਦੀ ਹੈ ਤੇ ਫਿਰ ਇਹਨਾਂ ਇਮਾਰਤਾਂ ਨੂੰ ਢਾਉਣ ਦਾ ਪ੍ਰੋਸੈਸ ਸ਼ੁਰੂ ਹੋ ਸਕਦਾ ਹੈ। News desk report, Janhetaishi. ਲੁਧਿਆਣਾ ਵਿੱਚ ਬਾਹੂਬਲੀ ਲੀਡਰਾਂ ਤੋਂ ਬਾਅਦ ਹੁਣ ਛੋਟੇ ਲੀਡਰ ਵੀ ਪ੍ਰਸ਼ਾਸਨ ਤੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਤ ਇਹ ਨੇ ਕਿ ਹੁਣ ਛੋਟੇ ਲੀਡਰਾਂ ਦੁਆਰਾ ਬਿਨਾਂ ਕਿਸੇ ਡਰ ਦੇ ਸਿੱਧੇ ਤੌਰ ਤੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਬੇਖੌਫ ਹੋ ਕੇ ਗੈਰ ਕਾਨੂੰਨੀ ਨਿਰਮਾਣ ਕਰਵਾਏ ਜਾ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੈਂਦੇ SBS ਨਗਰ ਦਾ ਸਾਹਮਣੇ ਆਇਆ ਹੈ, ਜਿੱਥੇ ਮੁੱਖ ਸੜਕ ਤੇ ਹੀ ਰਿਹਾਇਸ਼ੀ ਪਲਾਟ ਵਿੱਚ ਖੁੱਲ੍ਹੇਆਮ ਕਮਰਸ਼ੀਅਲ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ। ਇਹੀ ਨਹੀਂ, ਵਾਰਡ ਨੰਬਰ 56 ਵਿੱਚ ਇਹਨਾਂ ਛੋਟੇ ਲੀਡਰਾਂ ਦੁਆਰਾ 27 ਤੋਂ 28 ਕਮਰਸ਼ੀਅਲ ਇਮਾਰਤਾਂ ਨਾਜਾਇਜ਼ ਤਰੀਕੇ ਦੇ ਨਾਲ ਬਣਾਈਆਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਇਮਾਰਤਾਂ ਦੇ ਮਾਲਕਾਂ ਨੂੰ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਨੋਟਿਸ ਵੀ ਕੱਢੇ ਗਏ ਨੇ, ਪਰ ਫਿਰ ਵੀ ਧੜੱਲੇ ਨਾਲ ਨਾਜਾਇਜ਼ ਕੰਮ ਜਾਰੀ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਛੋਟੇ ਲੀਡਰਾਂ ਨੂੰ ਟਰਸਟ ਤੇ ਪ੍ਰਸ਼ਾਸਨ ਦਾ ਕੋਈ ਵੀ ਡਰ ਨਹੀਂ ਹੈ। ਇਹਨਾਂ ਨਾਜਾਇਜ਼ ਨਿਰਮਾਣ ਕਰਨ ਵਾਲੇ ਲੋਕਾਂ ਦੇ ਖਿਲਾਫ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਇੱਕ ਨਹੀਂ, ਦੋ ਨਹੀਂ, ਬਲਕਿ ਕਈ ਨੋਟਿਸ ਕੱਢੇ ਜਾ ਚੁੱਕੇ ਨੇ। ਲੇਕਿਨ ਚਰਚਾਵਾਂ ਨੇ ਕਿ ਰਾਜਨੀਤਿਕ ਸਰਪ੍ਰਸਤੀ ਹੇਠ ਛੋਟੇ ਲੀਡਰ ਧੜੱਲੇ ਨਾਲ ਨਾਜਾਇਜ਼ ਨਿਰਮਾਣ ਕਰ ਰਹੇ ਨੇ। ਇਹ ਵੀ ਚਰਚਾ ਹੈ ਕਿ ਟਰਸਟ ਦੇ ਕੁਝ ਅਧਿਕਾਰੀਆਂ ਦੀ ਵੀ ਇਸ ਵਿੱਚ ਮਿਲੀ ਭੁਗਤ ਹੋ ਸਕਦੀ ਹੈ। ਇਸੇ ਕਰਕੇ ਹੀ ਬਿਨਾਂ ਕਿਸੇ ਡਰ ਦੇ ਗੈਰ ਕਾਨੂੰਨੀ ਨਿਰਮਾਣ ਦਾ ਬੋਲਬਾਲਾ ਹੈ। ਦੂਜੇ ਪਾਸੇ ਇਹ ਵੀ ਚਰਚਾਵਾਂ ਨੇ ਕਿ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਕੱਢੇ ਗਏ ਨੋਟਿਸਾਂ ਦੇ ਬਾਵਜੂਦ ਵੀ ਜੇਕਰ ਇਹਨਾਂ ਨਾਜਾਇਜ਼ ਇਮਾਰਤਾਂ ਦਾ ਕੰਮ ਨਹੀਂ ਰੁਕਦਾ, ਤਾਂ ਟਰਸਟ ਦੁਆਰਾ ਇਹਨਾਂ ਦੀ ਅਲਾਟਮੈਂਟ ਰੱਦ ਵੀ ਕੀਤੀ ਜਾ ਸਕਦੀ ਹੈ ਤੇ ਫਿਰ ਇਹਨਾਂ ਇਮਾਰਤਾਂ ਨੂੰ ਢਾਉਣ ਦਾ ਪ੍ਰੋਸੈਸ ਸ਼ੁਰੂ ਹੋ ਸਕਦਾ ਹੈ। News desk report, Janhetaishi. ਲੁਧਿਆਣਾ ਵਿੱਚ ਬਾਹੂਬਲੀ ਲੀਡਰਾਂ ਤੋਂ ਬਾਅਦ ਹੁਣ ਛੋਟੇ ਲੀਡਰ ਵੀ ਪ੍ਰਸ਼ਾਸਨ ਤੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਲਾਤ ਇਹ ਨੇ ਕਿ ਹੁਣ ਛੋਟੇ ਲੀਡਰਾਂ ਦੁਆਰਾ ਬਿਨਾਂ ਕਿਸੇ ਡਰ ਦੇ ਸਿੱਧੇ ਤੌਰ ਤੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਬੇਖੌਫ ਹੋ ਕੇ ਗੈਰ ਕਾਨੂੰਨੀ ਨਿਰਮਾਣ ਕਰਵਾਏ ਜਾ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਪੱਖੋਵਾਲ ਰੋਡ ਤੇ ਪੈਂਦੇ SBS ਨਗਰ ਦਾ ਸਾਹਮਣੇ ਆਇਆ ਹੈ, ਜਿੱਥੇ ਮੁੱਖ ਸੜਕ ਤੇ ਹੀ ਰਿਹਾਇਸ਼ੀ ਪਲਾਟ ਵਿੱਚ ਖੁੱਲ੍ਹੇਆਮ ਕਮਰਸ਼ੀਅਲ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ। ਇਹੀ ਨਹੀਂ, ਵਾਰਡ ਨੰਬਰ 56 ਵਿੱਚ ਇਹਨਾਂ ਛੋਟੇ